ਹਾਂਜੀ, ਵੈਸੇ ਤਾਂ ਆਪਾਂ ਅਕਸਰ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲਬਾਤ ਕਰਦੇ ਹਾਂ ਕਿ ਉਹਦੀਆਂ ਖੇਡਾਂ ਨੇ ਜਿਹੜੀਆਂ, ਉਹਦੀਆਂ ਰਮਜ਼ਾਂ ਉਹੀ ਜਾਣਦਾ, ਹੈ ਨਾ। ਅਤੇ ਉਹ ਪਰਮਾਤਮਾ ਦੇ ਦੇਖੋ ਤੁਸੀਂ ਕੈਸੇ ਕੈਸੇ ਰੰਗ ਨੇ। ਆਹ ਜਿਹੜਾ ਘਾਹ, ਇਹ ਰੇਗਿਸਤਾਨ ਦੇ ਵਿੱਚ ਕਹਿੰਦੇ 100 ਸਾਲ, 200 ਸਾਲ ਪਿਆ ਪਿਆ ਸੁੱਕੀ ਜਾਂਦਾ ਇਹ। ਫਿਰ ਅਚਾਨਕ ਹੀ ਉਸ ਪਰਮਾਤਮਾ ਦੀ ਇਹਦੇ ਉੱਤੇ ਮਿਹਰ ਹੁੰਦੀ ਆ, ਉਹਦੀ ਨਜ਼ਰ ਪੈਂਦੀ ਆ ਇਹਦੇ 'ਤੇ, ਅਤੇ ਇੱਕ ਹਵਾ ਦਾ ਬੁੱਲਾ, ਇੱਕ ਤੂਫਾਨ ਆਉਂਦਾ, ਉਹ ਇਹਨੂੰ ਉਡਾ ਕੇ ਉੱਥੋਂ ਲੈ ਜਾਂਦਾ ਅਤੇ ਇਹ ਜਾ ਕੇ ਇੱਕ ਐਸੀ ਜਗ੍ਹਾ 'ਤੇ ਡਿੱਗਦਾ ਜਿੱਥੇ ਪਾਣੀ ਹੁੰਦਾ, ਕਿਉਂਕਿ ਸੁੱਕਣ ਕਰਕੇ ਇਕੱਠਾ ਹੋਇਆ ਹੁੰਦਾ ਅਤੇ ਪਾਣੀ ਕਰਕੇ ਫੈਲਰਨਾ ਸ਼ੁਰੂ ਕਰ ਦਿੰਦਾ। ਫਿਰ ਉੱਥੇ ਇਹਦੇ ਉੱਤੇ ਪਰਮਾਤਮਾ ਦੀ ਰਹਿਮਤ ਬਰਸਦੀ ਆ, ਮੀਂਹ ਪੈਂਦਾ। ਅਤੇ ਜਦੋਂ ਮੀਂਹ ਪੈਂਦਾ, ਇਹਦੇ ਪੱਤਿਆਂ ਦੇ ਵਿੱਚ ਜਿਹੜੇ ਇਹਦੇ ਬੀਜ ਹੁੰਦੇ ਨੇ, ਉਹ ਮੀਂਹ ਦੀਆਂ ਕਣੀਆਂ ਵੱਜਣ ਦੇ ਨਾਲ ਥੱਲੇ ਡਿੱਗਦੇ ਆ ਟੁੱਟ ਕੇ। ਥੱਲੇ ਡਿੱਗਣ ਤੋਂ ਬਾਅਦ ਕਹਿੰਦੇ ਇਹ ਦਿਨਾਂ ਦੇ ਵਿੱਚ, ਇਹ ਘਾਹ ਦਿਨਾਂ ਦੇ ਵਿੱਚ ਦੁਬਾਰਾ ਹਰਿਆ ਭਰਿਆ ਹੋ ਜਾਂਦਾ। ਦੇਖੋ ਤੁਸੀਂ ਨਾ ਕੈਸੀ ਪਰਮਾਤਮਾ ਦੀ ਖੇਡ ਰਚਾਈ ਆ ਵੀ ਇੱਕ ਚੀਜ਼ ਬੇਜਾਨ ਆ ਜਿਹੜੀ 100 ਸਾਲ, 200 ਸਾਲ ਆਈਂ ਬੇਜਾਨ ਹੀ ਪਈ ਰਹਿੰਦੀ ਆ, ਅਤੇ ਅਚਾਨਕ ਹੀ ਪਰਮਾਤਮਾ ਦੀ ਨਿਗਾਹ ਪੈਂਦੀ ਆ ਉਹਦੇ 'ਤੇ, ਹੈ ਨਾ, ਅਤੇ ਉਹਨੂੰ ਉੱਥੋਂ ਪਰਮਾਤਮਾ ਹਵਾ ਦੇ ਬੁੱਲੇ ਨਾਲ ਉਡਾਉਂਦਾ ਅਤੇ ਫਿਰ ਉਹਦੇ ਉੱਤੇ ਰਹਿਮਤਾਂ ਦਾ ਮੀਂਹ ਬਰਸਦਾ ਅਤੇ ਫਿਰ ਉਹ ਦੁਬਾਰਾ ਇੱਕ ਸੁੱਕਿਆ ਹੋਇਆ ਘਾਹ ਦਾ ਕਹਿ ਲਓ ਵੀ ਤੁਸੀਂ ਬੂਟਾ ਦੁਬਾਰਾ ਹਰਿਆ ਭਰਿਆ ਹੋ ਜਾਂਦਾ। ਅਤੇ ਇਹ ਤਾਕਤ ਸਿਰਫ ਅਤੇ ਸਿਰਫ ਪਰਮਾਤਮਾ ਦੇ ਵਿੱਚ ਆ ਅਤੇ ਉਹਨੇ ਇਹ ਤਾਕਤ ਕੁਦਰਤ ਨੂੰ ਬਖਸ਼ੀ ਆ। ਪੇੜ ਪੌਦਿਆਂ ਨੂੰ ਕੁਦਰਤ ਹਰਾ ਭਰਾ ਕਰ ਸਕਦੀ ਆ। ਕੈਸੀ ਖੇਡ ਰਚਾਈ ਆ ਨਾ ਮਾਲਕ ਨੇ।